ਮੈਨੂੰ ਲੱਗਦਾ ਕਿ ਕੰਗਨਾ ਰਣੌਤ ਦੇ ਮਾਮਲੇ ਤੇ ਬੀਜੇਪੀ ਨੂੰ ਆਪਣਾ ਸਟੈਂਡ ਹੁਣ ਬਿਲਕੁਲ ਸਪਸ਼ਟ ਕਰ ਦੇਣਾ ਚਾਹੀਦਾ। ਪਿਛਲੇ ਕਈ ਸਾਲਾਂ ਤੋਂ ਅਸੀਂ ਵੇਖ ਰਹੇ ਹਾਂ ਕਿਸ ਤਰੀਕੇ ਇਹ ਅਦਾਕਾਰਾ, ਜੋ ਹੁਣ ਭਾਜਪਾ ਦੀ MP ਵੀ ਹੈ, ਕਿਸ ਤਰੀਕੇ ਸਿੱਖਾਂ ਦੇ ਖਿਲਾਫ ਕਿਸਾਨ ਅੰਦੋਲਨ ਦੇ ਦੌਰਾਨ ਇਹਨੇ ਨਫ਼ਰਤ ਭਰੀਆਂ ਟਿੱਪਣੀਆਂ ਕੀਤੀਆਂ। ਇਹਨੇ ਹੁਣ ਰੀਸੈਂਟਲੀ ਫਿਰ ਕਿਸੇ ਇੰਟਰਵਿਊ ਵਿੱਚ ਕਿਹਾ ਕਿ ਉੱਥੇ ਤੇ ਲਾਸ਼ਾਂ ਲਟਕਦੀਆਂ ਸਨ, ਉੱਥੇ ਰੇਪ ਹੁੰਦੇ ਸੀ। ਤੇ ਬੀਜੇਪੀ ਨੇ ਜੋ ਨਫ਼ਰਤ ਦਾ ਏਜੰਡਾ ਫੈਲਾਉਣ ਵਾਸਤੇ ਇਹਨੂੰ ਫਰੰਟ ਬਣਾਇਆ ਹੋਇਆ ਹੈ, ਬੀਜੇਪੀ ਨੂੰ ਆਪਣਾ ਬਿਲਕੁਲ ਇਹਨੂੰ ਐਕਸੈਪਟ ਕਰਕੇ ਇਹਦੇ ਤੇ ਆਪਣੀ ਰਾਏ ਰੱਖ ਦੇਣੀ ਚਾਹੀਦੀ ਹੈ ਬਈ ਇਹ ਤੇ ਸਾਡਾ ਏਜੰਡਾ ਹੀ ਸਪਰੈਡ ਕਰ ਰਹੀ ਹੈ। ਇੱਕ ਹੁਣ ਮੂਵੀ ਵੀ ਸੁਣਿਆ ਆ ਰਹੀ ਹੈ ਐਮਰਜੈਂਸੀ ਕਰਕੇ, ਉਹਦੇ ਵਿੱਚ ਵੀ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਇਸ ਅਦਾਕਾਰਾ ਵੱਲੋਂ ਕੀਤੀ ਗਈ ਹੈ। ਇੱਕ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਸਿੱਖ ਤੇ ਹਿੰਦੂ ਕਿੰਨੇ ਪਿਆਰ ਨਾਲ ਰਹਿੰਦੇ ਨੇ, ਇਹ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਜਿਸ ਹਲਕੇ ਤੋਂ ਮੈਂ ਬਿਲੋਂਗ ਕਰਦਾ, ਦਿੱਲੀ ਦੇ ਤਿਲਕ ਨਗਰ ਹਲਕੇ ਤੋਂ, ਇੱਕ ਪਰਿਵਾਰ ਵਾਂਗ ਸਾਰੇ ਆਪਸ 'ਚ ਮਿਲ ਕੇ ਰਹਿੰਦੇ ਨੇ ਤੇ ਰਹਿਣਾ ਚਾਹੁੰਦੇ ਨੇ। ਉਸ ਤੋਂ ਬਾਅਦ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਉੱਥੇ ਵੀ ਹਿੰਦੂ ਤੇ ਸਿੱਖ ਭਾਈਚਾਰਾ ਇੱਕ ਪਰਿਵਾਰ ਵਾਂਗ ਰਹਿ ਰਿਹਾ ਤੇ ਪਰਿਵਾਰ ਵਾਂਗ ਹੀ ਰਹਿਣਾ ਚਾਹੁੰਦਾ ਹੈ। ਨਾਰਥ ਇੰਡੀਆ ਦੀ, ਮਤਲਬ ਤੁਸੀਂ ਜਗ੍ਹਾ ਜਗ੍ਹਾ ਦੀ ਗੱਲ ਕਰੋ, ਹਿੰਦੂ ਸਿੱਖ ਕਦੀ ਆਪਸ 'ਚ ਵੰਡ ਨਹੀਂ ਪਈ, ਪਰ ਜਿਸ ਤਰੀਕੇ ਇੰਟੈਂਸ਼ਨਲੀ ਇਹ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਭਾਜਪਾ ਵੱਲੋਂ ਕੀਤੀ ਜਾ ਰਹੀ ਹੈ, ਇਹ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਦੇ ਲਾਇਕ ਨਹੀਂ ਹੈ। ਜਿੱਥੇ ਤੱਕ ਮੈਂ ਇਸ ਫਿਲਮ ਦੀ ਗੱਲ ਕਰਾਂ ਤੇ ਅਲੱਗ-ਅਲੱਗ ਸਿੱਖ ਸੰਸਥਾਵਾਂ ਵੱਲੋਂ ਮੈਨੂੰ ਪਿਛਲੇ ਬਹੁਤ ਦਿਨਾਂ ਤੋਂ ਰਿਪਰੈਜ਼ੈਂਟੇਸ਼ਨ ਆ ਰਹੇ ਨੇ। ਇਲਾਕੇ ਦੇ ਡੀਸੀਪੀ ਸਾਹਿਬ ਨੂੰ ਵੀ ਮਿਲੇ ਨੇ। ਮੈਂ ਆਪਣੇ ਵੱਲੋਂ ਵੀ ਦੋ ਲੈਟਰਸ ਅੱਜ ਦੇ ਰਿਹਾ, ਜੋ ਇੱਕ ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਮਿਨਿਸਟਰ ਨੂੰ ਹੈ ਤੇ ਇੱਕ ਕਮਿਸ਼ਨਰ ਪੁਲਿਸ ਦਿੱਲੀ ਨੂੰ ਹੈ, ਜਿਹਦੇ 'ਚ ਮੈਂ ਕਲੀਅਰ ਲਿਖ ਦਿੱਤਾ ਵੀ ਇਹ ਮੂਵੀ ਦੇ ਜੋ ਟ੍ਰੇਲਰ ਵੇਖੇ ਨੇ, ਉਹਦੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਇਸ ਫਿਲਮ ਵਿੱਚ ਸਿੱਖਾਂ ਦੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਦਿੱਲੀ ਦਾ ਮਾਹੌਲ ਖਰਾਬ ਹੋ ਸਕਦਾ ਹੈ ਤੇ ਕਿਸੇ ਵੀ ਸੂਰਤ ਵਿੱਚ ਇਸ ਫਿਲਮ ਨੂੰ ਦਿੱਲੀ ਵਿੱਚ, ਇੰਡੀਆ ਵਿੱਚ ਰਿਲੀਜ਼ ਨਾ ਹੋਣ ਦਿੱਤਾ ਜਾਵੇ।
लेकिन इसको लेकर एक पत्र भी कहीं, चाहे जो केंद्र में मंत्री हैं उनको लिखा गया है, साथ ही साथ दिल्ली पुलिस कमिश्नर को भी पत्र लिखा गया है।
ਜੀ ਬਿਲਕੁਲ, ਇਹ ਲੈਟਰ ਸੀਪੀ ਦਿੱਲੀ ਦੇ ਨਾਂ ਤੇ ਹੀ ਹੈ, ਜਿਹਦੇ 'ਚ ਕਲੀਅਰ ਤੌਰ ਤੇ ਕਿਹਾ ਗਿਆ ਹੈ ਕਿ ਤੁਹਾਡੇ, ਕਿਉਂਕਿ ਵੈਸਟ ਦਿੱਲੀ ਵਿੱਚ ਸਿੱਖਾਂ ਦੀ ਬਹੁ ਗਿਣਤੀ ਵਸਦੀ ਹੈ ਤੇ ਵੈਸਟ ਦਿੱਲੀ ਦੇ ਡੀਸੀਪੀ ਵੈਸਟ ਨੂੰ ਵੀ, ਬਹੁਤ ਸਾਰੇ ਇੱਥੇ ਮੇਰੇ ਨਾਲ ਪਤਵੰਤੇ ਸੱਜਣ ਬੈਠੇ ਨੇ ਅਲੱਗ-ਅਲੱਗ ਸੰਸਥਾਵਾਂ ਤੋਂ, ਜੋ ਸਪੈਸ਼ਲੀ 2 ਦਿਨ ਪਹਿਲਾਂ ਡੀਸੀਪੀ ਵੈਸਟ ਨੂੰ ਮਿਲ ਕੇ ਤੇ ਆਪਣੀ ਭਾਵਨਾਵਾਂ ਵਿਅਕਤ ਕਰਕੇ ਆਏ ਨੇ। ਉੱਥੇ ਉਹਨਾਂ ਨੇ ਕਿਹਾ ਵੀ ਹੈ ਕਿ ਆਪਾਂ ਇਹ ਮੈਟਰ ਤੁਹਾਡਾ ਅੱਗੇ ਕਮਿਸ਼ਨਰ ਸਾਹਿਬ ਨੂੰ ਫਾਰਵਰਡ ਕਰ ਦਿੱਤਾ ਹੈ, ਪਰ ਜਿੰਨੀ ਜਲਦੀ ਦਿੱਲੀ ਪੁਲਿਸ ਲਾਅ ਐਂਡ ਆਰਡਰ ਦੇ ਹਾਲਾਤ ਨੂੰ ਸਮਝਦੇ ਹੋਏ ਇਸ ਫਿਲਮ ਤੇ ਰੋਕ ਲਗਾ ਦੇ, ਓਨਾ ਵਧੀਆ।
क्या लगता है कि अगर मूवी रिलीज होती है तो कहीं ना कहीं माहौल थोड़ा गड़बड़ा?
ਬਿਲਕੁਲ, ਇਹ ਤੇ ਜ਼ਬਰਦਸਤੀ ਇੰਟੈਂਸ਼ਨਲੀ ਕਿਸੇ ਨੂੰ ਛੇੜਨ ਵਾਲੀ ਗੱਲ ਹੈ। ਤੇ ਜਿੱਥੇ ਤੱਕ ਤੁਸੀਂ ਇਸ ਅਦਾਕਾਰਾ ਦੀ, ਕੰਗਨਾ ਰਣੌਤ ਦੀ, ਜੋ ਪੂਰੀ ਤਰ੍ਹਾਂ ਜਿਹਦਾ ਸਿਰ ਫਿਰਾ ਦਿਮਾਗ ਹੈਗਾ, ਇਹਦੇ ਪਿਛਲੇ ਇੰਟਰਵਿਊ ਦੇਖੋਗੇ, ਇਹਦੀ ਬਾਈਟਸ ਦੇਖੋਗੇ, ਇਹਦਾ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹਦਾ ਮਾਨਸਿਕ ਸੰਤੁਲਨ ਠੀਕ ਨਹੀਂ ਹੈਗਾ। ਤੇ ਬਿਲਕੁਲ ਬਚਕਾਨੇ ਤੇ ਬੇਬੁਨਿਆਦ ਤੇ ਘਟੀਆ ਕਿਸਮ ਦੇ ਬਿਆਨ ਅਦਾਕਾਰਾ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਦੇ ਰਹੀ ਹੈ ਤੇ ਉਸ ਤੋਂ ਬਾਜ ਨਹੀਂ ਆ ਰਹੀ। ਬੀਜੇਪੀ ਜਾਂ ਤੇ ਆਪਣਾ ਸਪਸ਼ਟ ਕਰਦੇ ਸਟੈਂਡ ਬਈ ਅਸੀਂ ਇਹਦੇ ਨਾਲ ਹਾਂ ਤੇ ਅਸੀਂ ਇਸ ਚੀਜ਼ ਨੂੰ ਸਪੋਰਟ ਕਰਦੇ ਹਾਂ। ਜੇ ਬੀਜੇਪੀ ਆਪਣੇ ਆਪ ਨੂੰ ਇੱਕ ਧਰਮ ਨਿਰਪੇਖ ਪਾਰਟੀ ਮੰਨਦੀ ਹੈ ਜਾਂ ਦੱਸਣਾ ਵੀ ਚਾਹੁੰਦੀ ਹੈ, ਤੇ ਇਸ ਅਦਾਕਾਰਾ ਤੇ, ਜੋ ਕਿ ਹੁਣ MP ਹੈ ਭਾਜਪਾ ਦੀ, ਇਹਦੇ ਤੇ ਸਖਤ ਕਾਰਵਾਈ ਕਰੇ, ਇਹਨੂੰ ਪਾਰਟੀ ਚੋਂ ਬਾਹਰ ਕੱਢੇ।
लेकिन किसानों को लेकर जिस तरीके से बयान दिया कि कहीं ना कहीं जब वो धरने पर बैठे थे तो रेप हो रहे थे, हत्याएं हो रही थी, इसको आप कैसे देखते हैं?
ਬਿਲਕੁਲ। ਬਹੁਤ ਗਲਤ ਹੈ। ਉੱਥੇ ਇਹਨਾਂ ਨੇ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਹੋਣਾ, ਚੰਡੀਗੜ੍ਹ ਏਅਰਪੋਰਟ ਤੇ ਕੁਝ ਹਾਦਸਾ ਵੀ ਹੋਇਆ ਸੀ। ਉੱਥੇ ਇੱਕ ਕਿਸਾਨ ਦੀ ਬੇਟੀ ਹੀ ਸੀ, ਉਹਦੇ ਦਿਲ ਵਿੱਚ ਰੋਸ਼ ਸੀ। ਇਹਨੇ ਸਰੇਆਮ ਕਿਸਾਨਾਂ ਦੀ ਜੋ ਮਾਵਾਂ ਭੈਣਾਂ ਧਰਨੇ 'ਚ ਬੈਠੀਆਂ ਸੀ, ਇਹਨੇ ਕਿਹਾ ਜੀ ਇਹ ਤੇ ਪੈਸੇ ਲੈ ਕੇ ਬਹਿੰਦੀਆਂ ਨੇ, ਦਿਹਾੜੀਦਾਰ ਦਿਹਾੜੀ ਲੈ ਕੇ ਬਹਿੰਦੀਆਂ ਨੇ। ਤੇ ਇਸ ਤਰੀਕੇ ਦੀ ਘਟੀਆ ਬਿਆਨਬਾਜ਼ੀ ਬਹੁਤ ਸ਼ਰਮਨਾਕ ਹੈ ਤੇ ਬੀਜੇਪੀ ਇਸ ਚੀਜ਼ ਨੂੰ ਸਪੋਰਟ ਕਰਦੀ ਹੈ। ਉਹ ਹੋਰ ਜ਼ਿਆਦਾ ਸ਼ਰਮਨਾਕ ਤੇ ਘਟੀਆਪਨ ਦਰਸਾਉਂਦਾ ਹੈ ਬੀਜੇਪੀ ਦਾ। ਇਸ ਚੀਜ਼ ਤੋਂ ਬੀਜੇਪੀ ਬਿਲਕੁਲ ਜਾਂ ਤੇ ਕਿਨਾਰਾ ਕਰ ਲੇ ਤੇ ਜਾਂ ਤੇ ਆਪਣੀ ਸਹਿਮਤੀ ਪ੍ਰਗਟ ਕਰ ਦੇ ਵੀ ਅਸੀਂ ਤੇ ਇਹਦੇ ਨਾਲ ਖੜੇ ਹਾਂ।
अगर मूवी रिलीज होती है, क्या मुजाहरा किया जाएगा आप लोगों की तरफ से?
ਬਿਲਕੁਲ, ਜਿੱਥੇ ਜਿੱਥੇ ਸਾਡਾ ਹੱਕ ਹੈ, ਆਪਾਂ ਉਹਦਾ ਰੋਸ਼ ਪ੍ਰਗਟ ਕਰਾਂਗੇ ਤੇ ਤਮਾਮ ਸਿੱਖ ਸੰਸਥਾਵਾਂ ਇਸ ਚੀਜ਼ ਤੇ ਇਕਮਤ ਨੇ, ਇਹ ਮੂਵੀ ਕਿਸੇ ਵੀ ਸੂਰਤ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ।